ਇਨਸਾਨ ਗਲਤੀਆਂ ਦਾ ਪੁਤਲਾ ਹੈ। ਅਸੀਂ ਆਪਣੇ ਜੀਵਨ ਵਿੱਚ ਬਹੁਤ ਸਾਰੀਆਂ ਗਲਤੀਆਂ ਕਰਦੇ ਹਾਂ, ਜਨਮ ਤੋਂ ਲੈ ਕੇ ਮਰਨ ਤੱਕ। ਪਰ ਇੱਥੇ ਜੋ ਮੈਂ ਅੱਜ ਆਪ ਜੀ ਨੂੰ ਦੱਸਣ ਜਾ ਰਿਹਾ, ਇਹ ਪੰਜ ਗਲਤੀਆਂ ਜਿਹੜੀਆਂ ਆਪਾਂ ਆਪਣੀ ਜ਼ਿੰਦਗੀ ਵਿੱਚ ਰੋਜ਼ ਕਰਦੇ ਹਾਂ, ਆਪਣੇ ਜੀਵਨ ਵਿੱਚ ਬਾਰ-ਬਾਰ ਇਹਨਾਂ ਨੂੰ ਰਿਪੀਟ ਕਰਦੇ ਹਾਂ, ਦੁਹਰਾਉਂਦੇ ਹਾਂ, ਇਹ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਇਹ ਕਿਉਂਕਿ ਉਹ ਪੰਜ ਗਲਤੀਆਂ ਨੇ ਜਿਨ੍ਹਾਂ ਨਾਲ ਸਾਡੀ ਜ਼ਿੰਦਗੀ ਖਰਾਬ ਹੁੰਦੀ ਆ, ਸਾਡੇ ਪਰਿਵਾਰ ਦੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਆ। ਜੇਕਰ ਆਪਾਂ ਇਹ ਪੰਜ ਗਲਤੀਆਂ ਨੂੰ ਸੁਧਾਰ ਲਈਏ, ਆਪਣੀ ਜ਼ਿੰਦਗੀ ਬਦਲ ਸਕਦੀ ਆ। ਸਭ ਤੋਂ ਪਹਿਲਾਂ ਤਾਂ ਜੋ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਇਹ ਚੀਜ਼ਾਂ ਜਿਹੜੀਆਂ ਹਨ, ਇਹ ਗਲਤੀਆਂ ਜਿਹੜੀਆਂ ਹਨ, ਇਹ kam krod lobh moh hankar ਦੇ ਵੱਸ ਹੋ ਕੇ ਹੀ ਅਸੀਂ ਕਰਦੇ ਹਾਂ। ਪਰ ਇਹਦੇ ਵਿੱਚ ਇਹ ਇੱਕ ਗੱਲ ਨਹੀਂ, ਇਹ ਇੱਕ ਗਲਤੀ ਨਹੀਂ, ਇਹ ਕਈ ਗਲਤੀਆਂ ਬਣ ਜਾਂਦੀਆਂ ਨੇ। ਤਾਂ ਆਓ ਇਹਨਾਂ ਨੂੰ ਸਮਝਣ ਦਾ ਆਪਾਂ ਯਤਨ ਕਰਦੇ ਹਾਂ। ਸਭ ਤੋਂ ਪਹਿਲਾਂ ਬੰਦਾ ਕਾਮ ਦੇ ਅਧੀਨ ਹੋ ਕੇ, ਕਾਮਨਾਵਾਂ ਦੇ ਅਧੀਨ ਹੋ ਕੇ ਬਹੁਤ ਸਾਰੀਆਂ ਗਲਤੀਆਂ ਕਰਦਾ ਹੈ, ਕਿਉਂਕਿ ਕਾਮਨਾ ਇਹੋ ਜਿਹੀ ਚੀਜ਼ ਆ, ਕਾਮ ਵਾਸ਼ਨਾ ਵੀ, ਇਹਦੇ ਕਰਕੇ ਬੰਦਾ ਅੰਨ੍ਹਾ ਹੋ ਜਾਂਦਾ। ਘਰ ਕੀ ਨਾਰ ਤਿਆਗੈ ਅੰਧਾ, ਭਗਤ ਨਾਮਦੇਵ ਜੀ ਕਹਿੰਦੇ ਆ, ਬੰਦਾ ਆਪਣੀ ਘਰਵਾਲੀ ਨੂੰ ਛੱਡ ਦਿੰਦਾ ਹੈ, ਪਰ ਨਾਰੀ ਸਿਉ ਘਾਲੈ ਧੰਦਾ, ਤੇ ਪਰਾਈ ਇਸਤਰੀ ਦੇ ਨਾਲ ਸੰਬੰਧ ਬਣਾ ਲੈਂਦਾ ਹੈ। ਇਹਦੇ ਕਰਕੇ ਉਹਨੂੰ ਬਹੁਤ ਦੁੱਖ ਹੁੰਦੇ ਆ, ਕਿਉਂਕਿ ਇਹ ਰਿਸ਼ਤਾ ਜਿਹੜਾ ਹੁੰਦਾ ਪਾਕ ਪਵਿੱਤਰ, ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠ ਕੇ ਲਾਵਾਂ ਲਈਆਂ ਹੁੰਦੀਆਂ, ਉਹ ਰਿਸ਼ਤਾ ਟੁੱਟ ਜਾਂਦਾ। ਕਿੱਡੀ ਵੱਡੀ ਗਲਤੀ ਆ ਜਿਹੜੀ ਕਾਮ ਅਧੀਨ ਹੋ ਕੇ ਅਸੀਂ ਕਰਦੇ ਹਾਂ। ਫਿਰ ਨਾਲ ਹੀ ਇਹਦੇ ਕ੍ਰੋਧ ਵੀ ਸ਼ਾਮਲ ਆ, ਕਿਉਂਕਿ ਦੇਖੋ ਕਈ ਵਾਰੀ ਅਸੀਂ ਕਿਸੇ ਤੇ ਨਜਾਇਜ਼ ਹੀ ਗੁੱਸਾ ਕਰ ਜਾਂਦੇ ਹਾਂ, ਨਿੱਕੀਆਂ ਨਿੱਕੀਆਂ ਗੱਲਾਂ ਨੂੰ ਅਸੀਂ ਇਕੱਠੀਆਂ ਕਰਦੇ ਹਾਂ, ਫਿਰ ਉਹ ਇੱਕਦਮ ਵੱਡੀਆਂ ਬਣ ਜਾਂਦੀਆਂ ਨੇ। ਕ੍ਰੋਧ ਕਈ ਵਾਰੀ ਛੋਟੀ ਜਿਹੀ ਚੀਜ਼ ਨੂੰ ਵੱਡੀ ਬਣਾ ਦਿੰਦਾ, ਨਿੱਕੇ ਜਿਹੇ ਝਗੜੇ ਨੂੰ ਅਦਾਲਤਾਂ ਤੱਕ ਲੈ ਜਾਂਦਾ, ਕੇਸ ਚੱਲਣ ਲੱਗ ਜਾਂਦੇ ਆ, ਜ਼ਿੰਦਗੀ ਬਰਬਾਦ ਹੋ ਜਾਂਦੀ ਆ। ਜ਼ਮੀਨਾਂ ਦੇ ਝਗੜੇ, ਘਰਾਂ ਦੇ ਕਲੇਸ਼, ਆਪਸ ਵਿੱਚ ਲੜਾਈ, ਭਰਾਵਾਂ ਭਰਾਵਾਂ ਦਾ ਆਪਸ ਵਿੱਚ ਲੜਨਾ, ਇਹ ਜੋ ਵੀ ਹੋ ਰਿਹਾ ਇਹ ਕ੍ਰੋਧ ਦੇ ਅਧੀਨ ਹੋ ਕੇ ਬੰਦਾ ਕਰ ਰਿਹਾ। ਇਵੇਂ ਹੀ ਸਾਧ ਸੰਗਤ ਜੀ ਲੋਭ ਆ, ਲੋਭ ਦੇ ਪਿੱਛੇ ਜਿਹੜਾ ਬੰਦਾ ਲੱਗ ਜਾਂਦਾ ਹੈ, ਲਾਲਚ ਵੱਸ ਹੋ ਕੇ, ਉਹ ਇੱਕ ਹਲਕੇ ਕੁੱਤੇ ਦੇ ਨਿਆਈਂ ਹੋ ਜਾਂਦਾ। ਉਹਨੂੰ ਆਪਣਾ ਪਰਾਇਆ ਨਹੀਂ ਦਿਖਦਾ। ਜਿਵੇਂ ਹਲਕਾ ਹੋਇਆ ਕੁੱਤਾ, ਉਹ ਕੀ ਕਰਦਾ, ਆਪਣੇ ਮਾਲਕ ਨੂੰ ਹੀ ਕੱਟਦਾ। ਲੋਭੀ ਬੰਦੇ, ਲਾਲਚੀ ਬੰਦੇ, ਤ੍ਰਿਸ਼ਨਾਲੂ ਬੰਦੇ ਇਹੋ ਜਿਹੇ ਹੁੰਦੇ ਆ। ਇਹ ਤਾਂ ਉਹ ਲੋਕ ਹੁੰਦੇ ਆ ਜਿਨ੍ਹਾਂ ਦੇ ਉੱਪਰ ਸੋਨੇ ਦੇ ਸਿੱਕਿਆਂ ਦੀ ਵਰਖਾ ਵੀ ਹੋ ਜੇ ਤਾਂ ਵੀ ਇਹਨਾਂ ਦੀ ਤ੍ਰਿਸ਼ਨਾ ਨਹੀਂ ਬੁਝਦੀ, ਇਹਨਾਂ ਦਾ ਲਾਲਚ ਨਹੀਂ ਖਤਮ ਹੁੰਦਾ। ਇਹ ਵਾਰ-ਵਾਰ ਗਲਤੀਆਂ ਕਰਦੇ ਆ।
ਫਿਰ ਮੋਹ ਵੀ ਇੱਕ ਬਹੁਤ ਵੱਡਾ ਵਿਕਾਰ ਹੀ ਆ, ਭਾਵੇਂ ਕਿ ਸਾਨੂੰ ਇਹ ਚੰਗਾ ਲੱਗਦਾ, ਪਰਿਵਾਰ ਦੇ ਜੀਆਂ ਦਾ ਮੋਹ। ਇਹੀ ਤਾਂ ਸਾਨੂੰ ਬੰਦਗੀ ਨਹੀਂ ਕਰਨ ਦਿੰਦਾ, ਰੱਬ ਦਾ ਨਾਮ ਨਹੀਂ ਜਪਣ ਦਿੰਦਾ। ਆਪਾਂ ਕਹਿੰਦੇ ਆਪਣੇ ਬੱਚਿਆਂ ਵਾਸਤੇ ਕੁਝ ਜੋੜ ਜੀਏ, ਇਹੀ ਤਾਂ ਗਲਤੀਆਂ ਨੇ। ਰੱਬ ਦਾ ਨਾਮ ਅਸੀਂ ਸਿਮਰਦੇ ਨਹੀਂ। ਆਪਣੇ ਬੱਚਿਆਂ ਦੀ ਖਾਤਰ ਕਈ ਵਾਰੀ ਬੰਦਾ ਪਾਪ ਕਮਾਉਂਦਾ, ਕਿਉਂਕਿ ਮਾਇਆ ਇਕੱਠੀ ਕਰਨੀ ਚਾਹੁੰਦਾ, ਤੇ ਪਾਪਾਂ ਬਾਝੋਂ ਹੋਵੇ ਨਹੀਂ। ਇਹ ਜਿਹੜੀ ਆ ਮਾਇਆ ਪਾਪਾਂ ਤੋਂ ਬਿਨਾਂ ਇਕੱਠੀ ਨਹੀਂ ਹੁੰਦੀ। ਲੋਕ ਕਿੰਨੀਆਂ ਠੱਗੀਆਂ ਧੋਖੇ ਕਰ ਰਹੇ ਆ, ਆਪਾਂ ਨੂੰ ਪਤਾ ਹੀ ਆ ਅਖਬਾਰਾਂ ਵਿੱਚ ਕਿੰਨੀਆਂ ਗੱਲਾਂ ਆਉਂਦੀਆਂ ਨੇ, ਕਿੰਨੀਆਂ ਖਬਰਾਂ ਆਉਂਦੀਆਂ ਕਿ ਫਲਾਣੇ ਬੰਦੇ ਨੇ ਇੰਨੇ ਲੱਖ ਦੀ ਠੱਗੀ ਕਰ ਲਈ। ਇਹ ਸਾਰੇ ਮੋਹ ਕਰਕੇ ਹੀ ਆਪਾਂ ਕਰਦੇ ਹਾਂ। ਤਾਂ ਐਵੇਂ kam krod lobh moh hankar, ਤੇ ਹੰਕਾਰ ਤਾਂ ਗੁਰਮੁਖ ਪਿਆਰਿਓ ਏਡਾ ਵੱਡਾ ਵਿਕਾਰ ਆ, ਏਡੀ ਵੱਡੀ ਗਲਤੀ ਆ ਵੀ ਇਹਦੇ ਕਰਕੇ ਸਾਰੀ ਜ਼ਿੰਦਗੀ ਅਜਾਈਂ ਚਲੀ ਜਾਂਦੀ ਹੈ। ਹੰਕਾਰੀ ਬੰਦਾ ਤਾਂ ਅਰਦਾਸ ਵੀ ਨਹੀਂ ਕਰ ਸਕਦਾ, ਤੇ ਅਰਦਾਸ ਕੀਤੇ ਬਿਨਾਂ ਬੰਦੇ ਦੀ ਗਤੀ ਨਹੀਂ ਹੋ ਸਕਦੀ, ਉਹਦੀਆਂ ਗਲਤੀਆਂ ਮਾਫ ਨਹੀਂ ਹੋ ਸਕਦੀਆਂ। ਹੰਕਾਰੀ ਬੰਦਾ ਗੁਰਦੁਆਰੇ ਵੀ ਆਊਗਾ, ਆਪਣੇ ਆਪ ਨੂੰ ਵੱਡਾ ਸਮਝੂਗਾ, ਗੁਰੂ ਨੂੰ ਛੋਟਾ ਸਮਝੂਗਾ, ਸਾਰਿਆਂ ਤੇ ਹੁਕਮ ਚਲਾਊਗਾ। ਤਾਂ ਇਹ ਚੀਜ਼ਾਂ ਜੇ ਭਾਵੇਂ ਕਿ ਤੁਹਾਨੂੰ ਦੇਖਣ ਨੂੰ ਲੱਗੇਗਾ ਕਿ ਇੱਕ ਹੀ ਗਲਤੀ ਆ, ਪਰ ਇਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜੁੜੀਆਂ ਹੋਈਆਂ ਨੇ। ਤਾਂ ਆਓ ਆਪਾਂ ਉਹਨਾਂ ਨੂੰ ਸਮਝਣਾ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਸਭ ਤੋਂ ਪਹਿਲੀ ਗੱਲ ਜਿਹੜੀ ਆ ਉਹ ਤਾਂ ਮੈਂ ਤੁਹਾਨੂੰ ਇੱਥੇ ਦੱਸਣੀ ਆ ਵੀ ਕਈ ਵਾਰੀ ਅਸੀਂ ਮਾਫ ਕਰ ਸਕਦੇ ਹਾਂ ਘਰ ਦੇ ਜੀਆਂ ਨੂੰ, ਕੋਈ ਗਲਤੀ ਕਰ ਲਵੇ, ਪਰ ਆਪਾਂ ਮਾਫ ਨਹੀਂ ਕਰਦੇ ਕਿਉਂਕਿ ਆਪਣੇ ਵਿੱਚ ਹੰਕਾਰ ਆ। ਆਪਾਂ ਪਿਆਰ ਕਰ ਸਕਦੇ ਹਾਂ, ਆਪਾਂ ਨਹੀਂ ਕਰਦੇ ਕਿਉਂਕਿ ਆਪਣੇ ਵਿੱਚ ਹੰਕਾਰ ਆ। ਦੇਖੋ, ਆਪਾਂ ਕਿਸੇ ਨੂੰ ਪਿਆਰ ਨਾਲ ਬੁਲਾ ਸਕਦੇ ਹਾਂ, ਕੋਈ ਝਗੜਾ ਹੋਇਆ ਆਪਾਂ ਕਿਸੇ ਦਾ ਆਦਰ ਕਰ ਸਕਦੇ ਹਾਂ, ਪਰ ਆਪਾਂ ਨਹੀਂ ਕਰਦੇ ਕਿਉਂਕਿ ਸਾਡੀ ਹਉਮੈ ਨੂੰ ਸੱਟ ਵੱਜਦੀ ਆ। ਜੇ ਸਾਡੇ ਨਾਲੋਂ ਕੋਈ ਅੱਗੇ ਲੰਘ ਜਾਵੇ, ਸਾਨੂੰ ਇਉਂ ਲੱਗਣ ਲੱਗ ਜਾਂਦਾ ਇਹ ਬੰਦਾ ਸਾਡੇ ਨਾਲੋਂ ਕਾਮਯਾਬ ਕਿਵੇਂ ਹੋ ਗਿਆ, ਇਹ ਨਹੀਂ ਸੀ ਹੋਣਾ ਚਾਹੀਦਾ। ਇਸ ਕਰਕੇ ਨਾ ਤਾਂ ਅਸੀਂ ਕਿਸੇ ਨੂੰ ਮਾਫ ਕਰ ਸਕਦੇ ਹਾਂ, ਪਿਆਰ ਤਾਂ ਕਰਨਾ ਦੂਰ ਦੀ ਗੱਲ, ਅਸੀਂ ਤਾਂ ਕਿਸੇ ਦਾ ਸਤਿਕਾਰ ਵੀ ਨਹੀਂ ਕਰ ਸਕਦੇ। ਫਿਰ ਅਸੀਂ ਚੰਗੀ ਸੰਗਤ ਨਹੀਂ ਕਰਦੇ। ਸਾਰਾ ਦਿਨ ਮੋਬਾਈਲ ਫੋਨ ਤੇ ਜੋ ਅਸੀਂ ਵੇਖਦੇ ਹਾਂ, ਤੁਸੀਂ ਸੋਚੋ ਵੀ ਅੱਖਾਂ ਕਿਹਦੀ ਸੰਗਤ ਕਰਦੀਆਂ ਨੇ, ਜਰਾ ਸੋਚੋ। ਇਹ ਜੋ ਅਸੀਂ ਵੇਖਦੇ ਰਹਿੰਦੇ ਹਾਂ, ਰੀਲਾਂ ਵਗੈਰਾ ਜੋ ਕੁਝ ਵੀ ਚੱਲ ਰਿਹਾ, ਤੁਸੀਂ ਜਾਣਦੇ ਹੋ ਉਹ ਚੰਗਾ ਹੈ? ਅੱਖਾਂ ਸਾਡੀਆਂ ਬੁਰੀ ਸੰਗਤ ਕਰਦੀਆਂ ਨੇ। ਕੰਨ ਜਿਹੜੇ ਆ ਉਹ ਅਸੀਂ ਲੱਚਰ ਗਾਣੇ ਸੁਣਦੇ ਹਾਂ। ਸੱਚ ਅਸੀਂ ਕਿੱਥੇ ਬੋਲਣਾ, ਅਸੀਂ ਜੋ ਵੇਖਦੇ ਹਾਂ ਉਹਨਾਂ ਵਰਗੇ ਬਣਦੇ ਜਾ ਰਹੇ ਹਾਂ। ਚੰਗੀਆਂ ਚੀਜ਼ਾਂ, ਚੰਗੀ ਖੁਰਾਕ ਅਸੀਂ ਮਨ ਨੂੰ ਨਹੀਂ ਦੇ ਰਹੇ। ਸਰੀਰ ਦੀ ਨਹੀਂ ਮੈਂ ਗੱਲ ਕਰਦਾ, ਮਨ ਦੀ ਗੱਲ ਕਰਦਾ। ਕਿੱਡੀ ਵੱਡੀ ਇਹ ਗਲਤੀ ਆ, ਇਹੀ ਵੱਡੀ ਗਲਤੀ ਆ। ਨਾ ਸਾਡੇ ਵਿੱਚ ਮਾਫ ਕਰਨ ਦਾ ਗੁਣ, ਨਾ ਪਿਆਰ ਅਸੀਂ ਕਰਦੇ ਹਾਂ, ਨਾ ਸਤਿਕਾਰ ਕਰਨਾ ਸਾਨੂੰ ਆਇਆ, ਨਾ ਸਾਡੀ ਸੰਗਤ ਕੋਈ ਚੰਗੀ ਆ, ਤੇ ਨਾ ਹੀ ਅਸੀਂ ਸੱਚ ਬੋਲਦੇ ਹਾਂ। ਗੱਲ ਗਲਤ ਅਸੀਂ ਝੂਠ ਬੋਲ ਰਹੇ ਹਾਂ। ਸਭ ਤੋਂ ਪਹਿਲਾਂ ਝੂਠ ਤਾਂ ਅਸੀਂ ਆਪਣੇ ਆਪ ਨੂੰ ਬੋਲਦੇ ਹਾਂ।
ਅਸੀਂ ਕਹਿੰਦੇ ਹਾਂ ਵੀ ਅਸੀਂ ਬਹੁਤ ਖੁਸ਼ ਹਾਂ। ਇਹ ਨਕਲੀ ਜ਼ਿੰਦਗੀ, ਬਨਾਵਟੀ ਜ਼ਿੰਦਗੀ, ਇਹ ਤੋਂ ਵੀ ਬੰਦਾ ਕਦੇ ਸੁਖੀ ਹੋ ਸਕਦਾ, ਖੁਸ਼ ਹੋ ਸਕਦਾ ਨਹੀਂ। ਦੂਜਿਆਂ ਨੂੰ ਕਹਿੰਦੇ ਕੁਝ ਹੋਰ ਆ, ਦੱਸਦੇ ਕੁਝ ਹੋਰ ਆ, ਕਰਦੇ ਕੁਝ ਹੋਰ ਆ। ਇਹੀ ਗੱਲਾਂ ਬੰਦੇ ਨੂੰ ਦੁਖੀ ਕਰਦੀਆਂ ਨੇ। ਬਹੁਤ ਵੱਡੀਆਂ ਗਲਤੀਆਂ ਨੇ ਇਹ। ਦਿਖਾਵੇ ਦੇ ਸਿੱਖ ਬਣੇ ਫਿਰਦੇ ਆ। ਜੋ ਗੁਰੂ ਜੀ ਨੇ ਕਿਹਾ ਸੀ ਵੀ ਦਿਖਾਵੇ ਦੇ ਸਿੱਖ ਭੇਖੀ ਸਿੱਖ ਨਹੀਂ ਬਣਨਾ, ਉਹੀ ਗੱਲਾਂ ਅਸੀਂ ਕਰੀ ਜਾਂਦੇ ਹਾਂ। ਤਾਂ ਅੱਗੇ ਗੁਰਮੁਖ ਪਿਆਰਿਓ, ਜਿਹੜੀ ਅਸੀਂ ਦੂਜੀ ਗਲਤੀ ਕਰਦੇ ਹਾਂ ਉਹ ਇਹ ਆ, ਦੇਖੋ ਮਾਇਆ ਤਾਂ ਗੁਜਰਾਨ ਆ, ਸਾਰਿਆਂ ਨੂੰ ਪੈਸੇ ਦੀ ਜ਼ਰੂਰਤ ਆ, ਆਪਾਂ ਨੂੰ ਪਤਾ ਪੈਸੇ ਬਿਨਾਂ ਕੋਈ ਵੀ ਚੀਜ਼ ਨਹੀਂ ਆਉਂਦੀ, ਪੈਸੇ ਤੋਂ ਬਿਨਾਂ ਕੋਈ ਵੀ ਚੀਜ਼ ਜਿਹੜੀ ਆ ਅਸੀਂ ਖਰੀਦ ਨਹੀਂ ਸਕਦੇ। ਸੁੱਖ ਸਹੂਲਤਾਂ ਪੈਸੇ ਦੀਆਂ ਨੇ, ਪਰ ਪੈਸੇ ਨੂੰ ਆਪਾਂ ਹੁਣ ਸਿਰ 'ਤੇ ਥੋੜ੍ਹੀ ਬਿਠਾਉਣਾ। ਕੁਝ ਲੋਕ ਜਿਹੜੇ ਹੁੰਦੇ ਆ ਉਹ ਰਿਸ਼ਤੇਦਾਰੀਆਂ ਨੂੰ, ਉਹ ਸਾਕ ਸੰਬੰਧਾਂ ਨੂੰ, ਮਾਤਾ ਪਿਤਾ ਨੂੰ ਪਿਆਰ ਨਹੀਂ ਕਰਦੇ, ਕੇਵਲ ਪੈਸੇ ਨੂੰ ਪਿਆਰ ਕਰਦੇ ਆ। ਤੇ ਇੱਥੇ ਮੈਂ ਦੱਸ ਦਿਆਂ, ਜਿਹੜਾ ਵੀ ਬੰਦਾ ਪੈਸੇ ਨੂੰ ਪਿਆਰ ਕਰਦਾ ਉਹਦੀ ਸੋਚ ਉਹ ਨੋਟ ਜਿੱਡੀ ਰਹਿ ਜਾਂਦੀ ਆ ਸੁੰਗੜ ਕੇ, ਇਦੋਂ ਵੱਧ ਉਹਦੀ ਸੋਚ ਨਹੀਂ ਹੋ ਸਕਦੀ। ਆ ਮੇਰ ਤੇਰ ਮੇਰੀ ਮੇਰੀ ਕਰਤੇ ਜਨਮ ਗਇਓ, ਬਾਣੀ ਸਾਨੂੰ ਕਹਿੰਦੀ ਆ ਨਾ, ਮੇਰੀ ਮੇਰੀ ਕਰਦੇ ਬੰਦੇ ਦਾ ਜਨਮ ਲੰਘ ਜਾਂਦਾ। ਚੌਧਰਾਂ ਦੇ ਅਸੀਂ ਭੁੱਖੇ ਆ, ਸੁਹੱਪਣ ਦਾ ਸਾਨੂੰ ਮਾਣ ਹੋ ਜਾਂਦਾ। ਸਾਨੂੰ ਇਹ ਨਹੀਂ ਪਤਾ ਸੁੰਦਰਤਾ ਤੇ ਸਿਆਣਪ ਭੁਲੇਖੇ ਹੁੰਦੇ ਆ। ਅਸੀਂ ਆਪਣੀ ਪੂਜਾ ਕਰਵਾਉਣੀ ਚਾਹੁੰਦੇ ਆ, ਇਹਦੇ ਨਾਲ ਹੀ ਬੰਦਾ ਨੂੰ ਹੰਕਾਰ ਹੋ ਜਾਂਦਾ, ਦੇਖੋ ਵੀ ਮੇਰੇ ਕੋਲ ਮਾਇਆ ਬਹੁਤ ਆ। ਬਾਕੀ ਤੁਸੀਂ ਬਜ਼ੁਰਗਾਂ ਤੋਂ ਸੁਣੀ ਹੋਣੀ ਇੱਕ ਗੱਲ ਕਿ ਪੈਸਾ ਤਾਂ ਹੱਥਾਂ ਦੀ ਮੈਲ ਆ। ਅਸਲ ਦੇ ਵਿੱਚ ਜੇ ਹੱਥਾਂ ਦੀ ਮੈਲ ਆ ਤੇ ਬੰਦੇ ਨੂੰ ਫਿਰ ਮੈਲ ਦਾ ਹੀ ਹੰਕਾਰ ਆ। ਇਹ ਚੀਜ਼ਾਂ ਨੂੰ ਸਾਨੂੰ ਸਮਝਣਾ ਪਊਗਾ। ਬੰਦੇ ਦੀ ਸਭ ਤੋਂ ਵੱਡੀ ਮੰਗ ਕੀ ਆ? ਸੁੱਖ ਆ ਸਾਧ ਸੰਗਤ ਜੀ। ਤੇ ਸੁੱਖ ਉਹ ਪੈਸੇ ਵਿੱਚ ਮੰਨੀ ਫਿਰਦਾ। ਬੰਦੇ ਨੂੰ ਲੱਗਦਾ ਸੁੱਖ ਪੈਸੇ ਵਿੱਚ ਆ, ਇਹ ਪਦਾਰਥਾਂ ਵਿੱਚ ਆ। ਇਸ ਕਰਕੇ ਰੱਬ ਕੋਲੋਂ ਵੀ ਬੰਦਾ ਤੁਸੀਂ ਵੇਖਿਓ ਪਦਾਰਥ ਹੀ ਮੰਗੀ ਜਾਂਦਾ, ਮਾਇਆ ਹੀ ਮੰਗੀ ਜਾਂਦਾ। ਇਸ ਤਰ੍ਹਾਂ ਦੀ ਮੰਗ ਮੰਗਣੀ ਇੱਕ ਬਹੁਤ ਵੱਡੀ ਗਲਤੀ ਆ, ਝੱਖ ਮਾਰਨੀ ਆ। ਗੁਰੂ ਨਾਨਕ ਸਾਹਿਬ ਜੀ ਆਪ ਬਚਨ ਕਰਦੇ ਆ, ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੀਐ ਸੁੱਖ। ਤਾਂ ਇਹ ਤਾਂ ਇਉਂ ਹੋ ਗਿਆ ਵੀ ਬਹੁਤ ਵੱਡੀ ਗਲਤੀ ਕਰ ਲਈ ਬੰਦੇ ਨੇ, ਰੱਬ ਕੋਲੋਂ ਸੁੱਖ ਹੀ ਮੰਗੀ ਜਾਂਦਾ, ਕਹਿੰਦਾ ਦੁੱਖ ਤਾਂ ਆਵੇ ਹੀ ਨਾ। ਇਹ ਕਿਵੇਂ ਹੋ ਸਕਦਾ? ਇਹ ਜ਼ਿੰਦਗੀ ਆ, ਇਹਦੇ ਵਿੱਚ ਦੁੱਖ ਤੇ ਸੁੱਖ ਦੋਨੇ ਹੀ ਆਉਂਦੇ ਆ। ਪਰ ਬੰਦਾ ਹੰਕਾਰ ਵਿੱਚ ਹੋ ਕੇ ਇੰਨਾ ਕਹਿ ਦਿੰਦਾ ਵੀ ਮੈਂ ਤਾਂ ਸਦਾ ਹੀ ਸੁਖੀ ਰਹਿਣਾ, ਜੇ ਮੈਨੂੰ ਕੋਈ ਦੁੱਖ ਦਊਗਾ ਮੈਂ ਉਹਨੂੰ ਮਾਰੂੰਗਾ, ਉਹਨੂੰ ਕੁੱਟੂੰਗਾ। ਇਸ ਤਰ੍ਹਾਂ ਦੀ ਬੰਦੇ ਦੀ ਬਿਰਤੀ ਹੋਈ ਪਈ ਆ, ਆਪਣੀ ਪੂਜਾ ਕਰਵਾਉਣੀ ਚਾਹੁੰਦਾ। ਇਹ ਬੰਦੇ ਦੀ ਸਭ ਤੋਂ ਵੱਡੀ ਗਲਤੀ ਆ। ਤਾਂ ਆਓ ਹੁਣ ਆਪਾਂ ਅਗਲੀ ਗਲਤੀ ਦੀ ਗੱਲ ਕਰਦੇ ਹਾਂ ਗੁਰਮੁਖ ਪਿਆਰੋ, ਜਿਹੜੀ ਤੀਜੀ ਗਲਤੀ ਬੰਦਾ ਕਰਦਾ।
ਉਹ ਇਹ ਆ ਕਿ ਰੱਬ ਦੀ ਬੰਦਗੀ ਨਹੀਂ ਕਰਦਾ, ਚੰਗੇ ਕਰਮ ਨਹੀਂ ਕਰਦਾ, ਕਿਸੇ ਗਰੀਬ ਦੀ ਸੇਵਾ ਨਹੀਂ ਕਰਦਾ, ਹਮਦਰਦੀ ਨਹੀਂ ਕਰਦਾ। ਦੇਖੋ, ਇਹ ਚੀਜ਼ਾਂ ਬੜੀਆਂ ਜ਼ਰੂਰੀ ਨੇ। ਇਹ ਦਾਨ ਪੁੰਨ, ਮਾਇਆ ਦੇ ਵਿੱਚੋਂ ਦਸਵੰਧ ਦੇਣਾ ਬੜਾ ਜ਼ਰੂਰੀ ਹੈ। ਕਿੰਨੇ ਕੁ ਸਿੱਖ ਆ, ਕਿੰਨੇ ਕੁ ਲੋਕ ਨੇ ਜਿਹੜੇ ਆਪਣੀ ਮਾਇਆ ਦਾ ਦਸਵਾਂ ਹਿੱਸਾ ਗਰੀਬਾਂ ਦੇ ਲੇਖੇ ਲਾਉਂਦੇ ਆ? ਕਿੰਨੇ ਹੋਣਗੇ? ਬਹੁਤ ਥੋੜ੍ਹੇ ਹੋਣਗੇ। ਆਪਾਂ ਡਾਕਟਰਾਂ ਨੂੰ ਪੈਸੇ ਤਾਂ ਦੇ ਸਕਦੇ ਹਾਂ, ਪਰ ਦਸਵੰਧ ਨਹੀਂ ਕੱਢ ਸਕਦੇ। ਜਿਹੜਾ ਵੀ ਸਿੱਖ ਦਸਵੰਧ ਕੱਢੇਗਾ, ਉਹਦੇ ਘਰ ਵਿੱਚ ਗਰੀਬੀ ਨਹੀਂ ਆਵੇਗੀ, ਉਹਦੇ ਘਰ ਦੇ ਵਿੱਚ ਬਿਮਾਰੀ ਨਹੀਂ ਆਵੇਗੀ। ਇਹ ਗੱਲ ਚੇਤੇ ਰੱਖਿਓ। ਪਰ ਅੱਜ ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਇਹ ਗਲਤੀਆਂ ਕਰੀ ਜਾਂਦੇ ਅਸੀਂ। ਫਿਰ ਆਪਾਂ ਕਹਿੰਦੇ ਹਾਂ ਸਭ ਕੁਝ ਹੋ ਕੇ ਵੀ ਅਸੀਂ ਸੁਖੀ ਨਹੀਂ ਹੈਗੇ। ਧਨ, ਸੰਪਤਾ, ਇਸਤਰੀ, ਪੁੱਤਰ, ਮਹਿਲ ਮਾੜੀਆਂ ਇਹ ਅਕਸਰ ਲੋਕਾਂ ਨੂੰ ਮਿਲ ਜਾਂਦੀਆਂ, ਪਰ ਰੱਬ ਦਾ ਨਾਮ ਤੇ ਉਹਦਾ ਗਿਆਨ ਨਹੀਂ ਮਿਲਦਾ। ਰੱਬੀ ਨਾਮ ਇਹ ਦਾਤ ਨਹੀਂ ਮਿਲਦੀ। ਕਿਉਂ? ਕਿਉਂਕਿ ਇਹ ਯੋਗ ਬੰਦੇ ਨੇ ਆਪਣੇ ਆਪ ਨੂੰ ਬਣਾਇਆ ਹੀ ਨਹੀਂ ਹੈਗਾ। ਇਸ ਕਰਕੇ ਤੇ ਉਹਨੂੰ ਲੋੜ ਆਪਣੇ ਆਪ ਨੂੰ ਯੋਗ ਬਣਾਉਣ ਦੀ। ਇਹੀ ਤਾਂ ਅਸੀਂ ਵੱਡੀ ਭੁੱਲ ਕਰਦੇ ਹਾਂ ਵੀ ਰੱਬ ਦੀ ਬੰਦਗੀ ਨਹੀਂ ਕਰਦੇ। ਇਹ ਦੁਨੀਆ ਦੀ ਸਭ ਤੋਂ ਵੱਡੀ ਗਲਤੀ ਆ, ਜਿਹੜੀਆਂ ਕਈ ਗਲਤੀਆਂ ਕਰਵਾਉਂਦੀ ਆ ਬੰਦੇ ਤੋਂ। ਈਸ਼ਵਰ ਨੂੰ ਭੁੱਲ ਜਾਣਾ ਬਹੁਤ ਵੱਡੀ ਭੁੱਲ ਆ। ਇਹ ਉਹ ਭੁੱਲ ਆ, ਕਈ ਭੁੱਲਾਂ ਕਰਵਾਵੇਗੀ, ਇਹ ਹੰਕਾਰੀ ਬਣਾਵੇਗੀ, ਵਿਕਾਰੀ ਬਣਾਵੇਗੀ। ਤਾਂ ਹੁਣ ਇੱਥੇ ਜਿਹੜੀ ਮੈਂ ਗੱਲ ਆਪ ਜੀ ਨੂੰ ਦੱਸਣੀ ਆ ਅੱਗੇ, ਚੌਥੀ ਤੇ ਪੰਜਵੀਂ ਗੱਲ, ਇਹ ਜਿਹੜੀ ਵੱਡੀ ਗਲਤੀ ਅਸੀਂ ਕਰਦੇ ਹਾਂ, ਉਹ ਤਾਂ ਅੱਜ ਇਹਨਾਂ ਦੀ ਤਾਦਾਦ ਵਧੀ ਪਈ ਆ। ਇਹ ਗੰਦੇ ਨਾਵਲ, ਸਿਨੇਮਾ ਹੋ ਗਿਆ, ਜੂਆ, ਸ਼ਰਾਬ, ਬੁਰੀ ਸੰਗਤ, ਇਹਨਾਂ ਦੀ ਭਰਮਾਰ ਕਿੰਨੀ ਆ, ਕਿੰਨੀਆਂ ਚੀਜ਼ਾਂ ਵੱਧ ਰਹੀਆਂ ਨੇ। ਹਰ ਪਿੰਡ ਦੇ ਵਿੱਚ ਤੁਸੀਂ ਵੇਖਿਓ ਠੇਕਾ ਜ਼ਰੂਰ ਹੋਊਗਾ, ਲਾਇਬ੍ਰੇਰੀ ਭਾਵੇਂ ਹੋਵੇ ਚਾਹੇ ਨਾ। ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਫਿਰ ਲੋਕ ਜਿਹੜੇ ਇਸ ਤਰ੍ਹਾਂ ਦੱਸਣਗੇ ਬਹੁਤ ਚਾਅ ਦੇ ਨਾਲ, ਅਸੀਂ ਮਹਿੰਗੀ ਸ਼ਰਾਬ ਪੀਤੀ ਆ। ਇਹ ਕੋਈ ਦੱਸਣ ਵਾਲੀ ਗੱਲ ਆ ਵੀ ਜੇ ਕਿਸੇ ਨੇ ਜ਼ਹਿਰ ਪੀਤਾ ਹੋਵੇ, ਇਹ ਕਹੇ ਕਿ ਮੈਂ ਮਹਿੰਗਾ ਜ਼ਹਿਰ ਪੀਤਾ, ਇਹ ਗੱਲ ਕਿੱਧਰ ਨੂੰ ਜਾਵੇਗੀ? ਮਾਨਸਿਕਤਾ ਸਾਡੀ ਕਿੱਧਰ ਨੂੰ ਜਾ ਰਹੀ ਹੈ? ਗੰਦੇ ਨਾਵਲ, ਸਿਨੇਮੇ ਦਾ ਸਾਡਾ ਰੂਪ ਦੇਖੋ, ਮੀਡੀਆ ਦਾ ਰੂਪ ਦੇਖੋ, ਕਿੰਨੀਆਂ ਭੜਕਾਊ ਖਬਰਾਂ ਦੇ ਰਿਹਾ। ਜਿਹੜੀਆਂ ਚੀਜ਼ਾਂ ਸੱਚੀਆਂ ਨੇ ਉਹਨਾਂ ਨੂੰ ਝੂਠੀਆਂ ਬਣਾ ਕੇ ਪੇਸ਼ ਕਰਨਾ, ਜਾਂ ਸਿਨੇਮੇ ਵਿੱਚ ਕੀ ਦਿਖਾਇਆ ਜਾ ਰਿਹਾ, ਫਿਲਮਾਂ ਵਿੱਚ ਉਹ ਚੀਜ਼ਾਂ ਜਿਹੜੀਆਂ ਅਸੀਂ ਘਰ ਵਿੱਚ ਕਹਿ ਵੀ ਨਹੀਂ ਸਕਦੇ ਇੱਕ ਦੂਜੇ ਨੂੰ, ਉਹਦਾ ਉਹ ਡਾਇਲੋਗ ਬਣਾ ਕੇ ਕਹੀ ਜਾਂਦੇ ਆ। ਜਿਹੜੀਆਂ ਗੱਲਾਂ ਕਹਿਣ ਯੋਗ ਨਹੀਂ ਹੈਗੀਆਂ ਰਿਸ਼ਤੇ ਵਿੱਚ, ਉਹ ਸਿਨੇਮੇ ਦੁਆਰਾ ਦਿਖਾਈਆਂ ਜਾ ਰਹੀਆਂ, ਲੋਕ ਭੱਜ ਭੱਜ ਉਹਨਾਂ ਨੂੰ ਦੇਖ ਰਹੇ ਆ। ਜੂਆ, ਸ਼ਰਾਬ, ਬੁਰੀ ਸੰਗਤ, ਕਿੰਨਾ ਪ੍ਰਭਾਵ ਇਹਨਾਂ ਚੀਜ਼ਾਂ ਦਾ ਪਈ ਜਾਂਦਾ। ਇਹ ਵੱਡੀਆਂ ਗਲਤੀਆਂ ਨੇ ਸਾਡੀਆਂ। ਫਿਰ ਸਾਡੇ ਬੱਚੇ ਜਿਹੜੇ ਆ ਉਹਨਾਂ ਦੇ ਉੱਪਰ ਕਿੰਨਾ ਅਸਰ ਹੋਈ ਜਾਂਦਾ। ਆਪਾਂ ਕਹਿੰਦੇ ਸਾਡੇ ਕਹਿਣੇ ਤੋਂ ਬਾਹਰ ਆ, ਸਾਡੇ ਕਹਿਣੇ ਤੋਂ ਬਾਹਰ ਆ। ਤਾਂ ਭਾਈ ਕਹਿਣੇ ਤੋਂ ਬਾਹਰ ਤਾਂ ਹੋਣਾ ਹੀ ਆ। ਜਦੋਂ ਤੁਸੀਂ ਰੱਬ ਦੇ ਕਹਿਣੇ 'ਚ ਨਹੀਂ, ਤੁਹਾਡੇ ਬੱਚੇ ਤੁਹਾਡੇ ਕਹਿਣੇ 'ਚ ਕਿਵੇਂ ਹੋ ਜਾਣਗੇ? ਜਦੋਂ ਤੁਸੀਂ ਆਪਣੇ ਗੁਰੂ ਦੇ ਬਚਨਾਂ 'ਤੇ ਖਰੇ ਨਹੀਂ ਉਤਰਦੇ, ਉਹ ਤਾਂ ਖੋਟਿਆਂ ਤੋਂ ਖਰੇ ਬਣਾਉਣ ਵਾਲਾ ਸਤਿਗੁਰ ਖੋਟਿਓਂ ਖਰੇ ਕਰੇ। ਤੁਸੀਂ ਹੋਰ ਪਾਸੇ ਚਲੇ ਗਏ, ਕਲਯੁਗ ਦੇ ਮਗਰ ਲੱਗ ਗਏ, ਉਹ ਮਨ ਦੇ ਮਗਰ ਲੱਗ ਗਏ, ਵਿਕਾਰੀ ਬਣ ਗਏ। ਗੁਰੂ ਮਗਰ ਤਾਂ ਆਪਾਂ ਲੱਗੇ ਹੀ ਨਹੀਂ।
ਦੇਖੋ, ਸਾਨੂੰ ਤਾਂ ਸਿੱਖਣ ਦੀ ਲੋੜ ਆ ਉਹ ਨਿੱਕੇ ਨਿੱਕੇ ਪੰਛੀਆਂ ਤੋਂ, ਉਹ ਕੂੰਜਾਂ ਤੋਂ ਜਿਹੜੀਆਂ ਆਪਣੀ ਸਰਦਾਰ ਕੂੰਜ ਪਿੱਛੇ ਚੱਲਦੀਆਂ ਨੇ। ਕੀੜੀਆਂ ਤੋਂ ਸਿੱਖਣ ਦੀ ਲੋੜ ਆ ਜਿਹੜੀਆਂ ਆਪਣੀ ਸਰਦਾਰ ਕੀੜੀ ਦੇ ਮਗਰ ਮਗਰ ਰਹਿੰਦੀਆਂ ਨੇ, ਉਹਨੂੰ ਛੱਡਦੀਆਂ ਨਹੀਂ। ਕਿੱਧਰ ਨੂੰ ਅਸੀਂ ਜਾ ਰਹੇ ਹਾਂ? ਅਸੀਂ ਗਲਤੀਆਂ ਤੇ ਗਲਤੀਆਂ ਕਰਦੇ ਹਾਂ। ਮੈਂ ਇਹ ਨਹੀਂ ਕਹਿ ਰਿਹਾ ਵੀ ਬੰਦੇ ਨੂੰ ਗਲਤੀ ਨਹੀਂ ਕਰਨੀ ਚਾਹੀਦੀ। ਮਹਾਰਾਜ ਤਾਂ ਆਪ ਕਹਿੰਦੇ ਆ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਬੰਦਾ ਗਲਤੀਆਂ ਦਾ ਪੁਤਲਾ, ਪਰ ਇਹਦਾ ਮਤਲਬ ਇਹ ਥੋੜ੍ਹੀ ਆ ਕਿ ਆਪਾਂ ਇੱਕ ਗਲਤੀ ਨੂੰ ਵਾਰ-ਵਾਰ ਕਰੀ ਜਾਵਾਂਗੇ। ਇਹ ਪਸ਼ੂ ਤਲ ਬਣ ਜਾਂਦਾ ਇੱਕ ਗਲਤੀ ਨੂੰ ਦੁਹਰਾਉਣਾ। ਪਸ਼ੂ ਨੂੰ ਵੀ ਇੱਕ ਵਾਰੀ, ਡੰਗਰ ਨੂੰ ਵੀ ਆਪਾਂ ਸਮਝਾ ਦਈਏ ਨਾ ਭਾਈ, ਇੱਕ ਵਾਰੀ ਉਹਨੂੰ ਤਾੜਨਾ ਕਰ ਦਈਏ, ਆਹ ਨਹੀਂ ਕਰਨਾ, ਮਾਰ ਦਈਏ ਉਹਦੇ ਡੰਡਾ, ਕਰਦਾ ਨਹੀਂ ਉਹ। ਪਰ ਬੰਦਾ ਵਾਰ-ਵਾਰ ਕਰਦਾ। ਬੰਦੇ ਦੀ ਇਹ ਨਾ ਸਮਝੀ ਹੋਈ ਆ, ਜਿਹਦੇ ਕਰਕੇ ਬੰਦਾ ਸੁੱਖ ਕਿਸੇ ਹੋਰ ਚੀਜ਼ਾਂ 'ਚ ਲੱਭ ਰਿਹਾ। ਇਹ ਵੱਡੀ ਗਲਤੀ ਆ। ਜਦੋਂ ਕਿ ਸੁੱਖ ਨਾਹੀ ਬਹੁਤਾ ਧਨ ਖਾਟੇ। ਮਹਾਰਾਜ ਦੀ ਜਦੋਂ ਬਾਣੀ ਕਹੀ ਜਾਂਦੀ ਆ ਵੀ ਬਹੁਤਾ ਪੈਸਾ ਇਕੱਠਾ ਕਰਨ ਦੇ ਵਿੱਚ ਸੁੱਖ ਨਹੀਂ ਹੈਗਾ, ਇਹ ਨਾਟਕ ਚੇਟਕ ਕਰਕੇ ਸੁੱਖ ਨਹੀਂ ਹੈਗਾ। ਸੁੱਖ ਜਿਹੜਾ ਵਾ ਉਹ ਪਰਮੇਸ਼ਰ ਦੇ ਨਾਮ ਦੇ ਵਿੱਚ ਹੀ ਆ। ਸਰਬ ਸੁੱਖਾਂ ਹਰ ਹਰ ਗੁਣ ਗਾਏ। ਬੰਦੇ ਦੇ ਜੀਵਨ ਨੂੰ ਆਹੀ ਚੀਜ਼ਾਂ ਵਿਗਾੜਦੀਆਂ ਜਦੋਂ ਅਸੀਂ ਉਲਟ ਪਾਸੇ ਗੁਰੂ ਵੱਲ ਪਿੱਠ ਕਰ ਲੈਂਦੇ ਹਾਂ। ਇਹੀ ਵੱਡੀ ਗਲਤੀ ਆ। ਤਾਂ ਇਹ ਪੰਜ ਗਲਤੀਆਂ ਨੇ ਜਿਹੜੀਆਂ ਬੰਦਾ ਜੀਵਨ ਵਿੱਚ ਕਰਦਾ, ਇਹ ਪੰਜਾਂ ਚੋਰਾਂ ਦੇ ਅਧੀਨ ਹੋ ਕੇ ਕਰਦਾ। ਇਸ ਦੇਹੀ ਅੰਦਰ ਪੰਚ ਚੋਰ ਵਸੇ, kam krod lobh moh hankar। ਇਹ ਦੇਹ ਦੇ ਅੰਦਰ ਪੰਜ ਚੋਰ ਰਹਿੰਦੇ ਆ ਜਿਹੜੇ ਖਜ਼ਾਨਾ ਲੁੱਟੀ ਜਾਂਦੇ ਆ। ਆਪਾਂ ਸੌਂ ਜਾਂਦੇ ਆ, ਪਰਵਾਹ ਨਹੀਂ ਕਰਦੇ। ਇਹ ਪੰਜ ਗੱਲਾਂ ਜੀਵਨ ਨੂੰ ਜਿਹੜੀਆਂ ਸੁਧਾਰ ਸਕਦੀਆਂ, ਜੇ ਆਪਾਂ ਕਿਸੇ ਨੂੰ ਮਾਫ ਕਰ ਦਈਏ, ਪਿਆਰ ਕਰ ਲਈਏ, ਸਤਿਕਾਰ ਕਰ ਲਈਏ, ਚੰਗੀ ਸੰਗਤ ਕਰ ਲਈਏ, ਅੱਖਾਂ ਨਾਲ ਚੰਗਾ ਦੇਖੀਏ। ਆਹ ਰੀਲਾਂ ਵਿੱਚੋਂ ਕੀ ਨਿਕਲਣਾ? ਇਹ ਨੱਚਣ ਕੁੱਦਣ ਮਨ ਕਾ ਚਾਉ ਆ, ਇਹ ਮਨ ਦਾ ਚਾਅ ਵਾ, ਇਹ ਕੋਈ ਟਿਕਾ ਥੋੜ੍ਹੀ ਆ ਮਨ ਦਾ, ਇਹ ਕੋਈ ਸ਼ਾਂਤੀ ਥੋੜ੍ਹੀ ਆ ਭਾਈ। ਇਹ ਚੀਜ਼ਾਂ ਜਿਹੜੀਆਂ ਹਨ ਇਹਨਾਂ ਵਿੱਚੋਂ ਕੁਝ ਨਹੀਂ ਮਿਲਣਾ। ਇਹ ਬੰਦਾ ਜਿਹੜਾ ਹੈ ਇਹਨੂੰ ਲੇਖਾ ਵੀ ਦੇਣਾ ਪੈਣਾ। ਜਿਹੜਾ ਆਪਾਂ ਕਹਿ ਦਿੰਦੇ ਆ ਵੀ ਨਹੀਂ ਸਾਰਾ ਕੁਝ ਇੱਥੇ ਹੀ ਆ, ਆਹ ਜੱਗ ਮਿੱਠਾ ਅਗਲਾ ਕਿਹਨੇ ਡਿੱਠਾ। ਇਸ ਤਰ੍ਹਾਂ ਇਹ ਤਾਂ ਜਦੋਂ ਮਹਾਰਾਜ ਦੀ ਬਾਣੀ ਕਹੀ ਜਾਂਦੀ ਆ, ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਹੇਗਾ, ਫਿਰ ਸਿੱਖ ਕਿਵੇਂ ਗੱਲ ਤੋਂ ਮੁੱਕਰ ਜੂਗਾ? ਜਦੋਂ ਬਾਣੀ ਕਹਿੰਦੀ ਆ ਲੇਖਾ ਰੱਬ ਮੰਗੇਸੀ ਆ, ਬੈਠਾ ਕੱਢ ਬਹੀ, ਤਾਂ ਜੇ ਗਲਤੀਆਂ ਕਰੀ ਜਾਵਾਂਗੇ ਲੇਖਾ ਦੇਣਾ ਭਾਈ ਔਖਾ ਹੋ ਜੂਗਾ। ਤਾਂ ਥੋੜ੍ਹਾ ਜਿਹਾ ਆਪਦੇ ਆਪ ਨੂੰ ਸਮਝਾਓ, ਇਹ ਜਿਹੜੀਆਂ ਗਲਤੀਆਂ ਨੇ ਇਹਨਾਂ ਵਿੱਚ ਸੁਧਾਰ ਕਰੋ। kam krod lobh moh hankar ਇਹ ਵਿਕਾਰ ਬਹੁਤੇ ਨੇ। ਗੁਰੂ ਅੱਗੇ ਅਰਦਾਸ ਕਰੋ, ਮਨ ਨੀਵਾਂ ਹੋਵੇ, ਮੱਤ ਉੱਚੀ ਹੋਵੇ, ਗੁਰੂ ਸਾਹਿਬ ਕਿਰਪਾ ਕਰ ਦੇਣਗੇ। ਗੁਰੂ ਸਾਹਿਬ ਹਮੇਸ਼ਾ ਹੀ ਵਿਕਾਰੀ ਬੰਦਿਆਂ ਨੂੰ ਗਲ ਨਾਲ ਲਾ ਲੈਂਦੇ ਆ, ਪਰ ਉਦੋਂ ਜਦੋਂ ਵਿਕਾਰੀ ਪਾਪਾਂ ਵਿੱਚ ਲਿਬੜਿਆ ਹੋਇਆ ਬੰਦਾ ਗੁਰੂ ਦੇ ਦਰ ਤੇ ਝੁੱਕ ਕੇ ਨੀਵਾਂ ਹੋ ਕੇ ਅਰਦਾਸ ਕਰਦਾ, ਗੁਰੂ ਉਹਨੂੰ ਮਾਫ ਕਰ ਦਿੰਦਾ। ਅੱਜ ਤੱਕ ਇਤਿਹਾਸ ਗਵਾਹ, ਜਿੰਨੇ ਵੀ ਪਾਪੀ ਗੁਰੂ ਦੀ ਸ਼ਰਨ ਆਏ ਸਾਰਿਆਂ ਨੂੰ ਹੀ ਮਾਫੀ ਮਿਲੀ ਹੈ, ਪਰ ਸਾਨੂੰ ਕਿਉਂ ਨਾ ਮਿਲੂਗੀ ਜੀ? ਗੁਰੂ ਮਹਾਰਾਜ ਕਿਰਪਾ ਕਰਨ। ਤਾਂ ਇਹ ਪੰਜ ਗਲਤੀਆਂ ਸੀ ਜਿਹੜੀਆਂ ਅਸੀਂ ਆਪਣੇ ਜੀਵਨ 'ਚ ਕਰਦੇ ਹਾਂ, ਇਹ ਕਦੇ ਨਹੀਂ ਕਰਨੀਆਂ ਭਾਈ। ਇਹ ਵਾਰ-ਵਾਰ ਅਸੀਂ ਤਾਂ ਕਰੀ ਜਾਂਦੇ ਹਾਂ, ਤਾਂ ਇਹ ਚੀਜ਼ਾਂ ਨੂੰ ਛੱਡਣਾ ਪਊਗਾ। ਤਾਂ ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਪਿੱਛੇ ਵੱਲ ਨੂੰ ਖਿੱਚਦੀਆਂ ਨੇ, ਉਹਨਾਂ ਨੂੰ ਛੱਡਣਾ ਪਊਗਾ ਜੇ ਤੁਸੀਂ ਉੱਪਰ ਨੂੰ ਜਾਣਾ ਚਾਹੁੰਦੇ ਆ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।